ਕੇਂਦਰ ਦੇ ਵੱਲੋਂ ਕੀਤੇ ਬਜਟ ਪੇਸ਼ ਨੂੰ ਲੈ ਕੇ ਜਮਹੂਰੀ ਕਿਸਾਨ ਸਭਾ ਪੰਜਾਬ ਦੇ ਪ੍ਰਧਾਨ ਡਾਕਟਰ ਸਤਨਾਮ ਸਿੰਘ ਅਜਨਾਲਾ ਦੇ ਨਾਲ ਇੰਡੀਆ ਨਿਊਜ਼ ਤੇ ਵਿਸ਼ੇਸ਼ ਗੱਲਬਾਤ ਹੋਈ ਹੈ। ਇਸ ਮੌਕੇ ਤੇ ਡਾਕਟਰ ਸਤਨਾਮ ਸਿੰਘ ਅਜਨਾਲਾ ਨੇ ਕਿਹਾ ਕਿ ਇਹ ਬਜਟ ਸਿਰਫ ਤੇ ਸਿਰਫ ਕਾਰਪੋਰੇਟ ਘਰਾਣਿਆਂ ਦੇ ਲਈ ਪੇਸ਼ ਹੋਇਆ ਹੈ ਤੇ ਕਿਸਾਨਾਂ ਵਾਸਤੇ ਨਹੀਂ। ਕਿਸਾਨਾਂ ਦੇ ਨਾਲ ਫਿਰ ਤੋਂ ਕੀਤਾ ਗਿਆ ਹੈ ਮਤਰੇਈ ਮਾਂ ਵਾਲਾ ਸਲੂਕ। ਸੋ ਪੰਜਾਬ ਦੇ ਕਿਸਾਨਾਂ ਦੇ ਲਈ ਕੋਈ ਵੀ ਸਹੂਲਤ ਨਹੀਂ ਦਿੱਤੀ ਗਈ ਤੇ ਨਾ ਹੀ ਕੋਈ ਵਧੀਆ ਪੈਕੇਜ ਦਿੱਤਾ ਗਿਆ ਹੈ ਤੇ ਅਸੀਂ ਇਸ ਬਜਟ ਦਾ ਪੂਰਨ ਤੌਰ ਤੇ ਵਿਰੋਧ ਕਰਦੇ ਹਾਂ।
ਅੰਦਰ ਸੱਤਾ 'ਚ ਆਈ ਤੀਜੀ ਵਾਰੀ ਭਾਜਪਾ ਸਰਕਾਰ ਵੱਲੋਂ ਆਪਣਾ ਜਿਹੜਾ ਗਿਆਰ੍ਹਵਾਂ ਜਿਹੜਾ ਬਜਟ ਹੈ ਪੇਸ਼ ਕੀਤਾ ਗਿਆ, ਜਿਸ ਤਰੀਕੇ ਨਾਲ ਵਿੱਤ ਮੰਤਰੀ ਸੀਤਾਰਮਨ ਵੱਲੋਂ ਜਿਹੜਾ ਬਿੱਲ ਪੇਸ਼ ਕੀਤਾ ਗਿਆ, ਉਸ ਤਰੀਕੇ ਨਾਲ ਪੰਜਾਬ ਲਈ ਕਿੰਨਾ ਕੁ ਵਧੀਆ ਆ, ਪੰਜਾਬ ਵਾਸਤੇ ਕਿਸ ਤਰੀਕੇ ਦੇ ਪੈਕ ਆਏ ਨੇ, ਕਿਸਾਨ ਕਿਸ ਤਰੀਕੇ ਨਾਲ ਵੇਖਦੇ ਨੇ, ਇਸ ਤਰੀਕੇ ਨਾਲ ਸਾਡੇ ਨਾਲ ਗੱਲ ਕਰਨ ਲਈ ਕਿਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਡਾਕਟਰ ਸਤਨਾਮ ਸਿੰਘ ਜੀ ਅਜਨਾਲਾ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲ ਕਰਾਂਗੇ। ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਨਾਲ ਵੇਖਦੇ ਹੋ ਜਿਹੜਾ ਅੱਜ ਬਿੱਲ ਪਾਸ ਹੋਇਆ ਆ, ਨਵਾਂ ਬਜਟ ਪਾਸ ਹੋਇਆ?
ਵੇਖੋ, ਸਾਨੂੰ ਤੇ ਵੈਸੇ ਪਹਿਲਾਂ ਹੀ ਪਤਾ ਸੀਗਾ, ਜਿਸ ਤਰ੍ਹਾਂ ਝੋਨੇ ਵਾਲਾ ਪਿੰਡ ਪਰਾਲੀ ਤੋਂ ਸਮਝਿਆ ਜਾਂਦਾ ਵੀ ਇਸ ਬਜਟ ਵਿੱਚ ਇਹਨਾਂ ਨੇ, ਕਿਉਂਕਿ ਹੌਲੀ ਹੌਲੀ ਜਿਹੜੀ ਖੇਤੀਬਾੜੀ ਆ ਉਹਨੂੰ ਇਹ ਹੌਲੀ ਹੌਲੀ ਦੇਣਾ ਚਾਹੁੰਦੇ ਕਾਰਪੋਰੇਟ ਸੈਕਟਰ ਨੂੰ। ਇਸ ਕਰਕੇ ਤੁਸੀਂ ਵੇਖੋਗੇ ਸੰਤਾਲੀ ਪੁਆਇੰਟ ਪੈਂਹਠ ਲੱਖ ਕਰੋੜ ਦੇ ਵਿੱਚੋਂ ਜਿਹੜਾ ਖੇਤੀਬਾੜੀ ਲਈ ਬਜਟ ਰੱਖਿਆ ਗਿਆ, ਨਿਰਾ ਖੇਤੀਬਾੜੀ ਨਹੀਂ ਗਾ, ਉਹਦੇ 'ਚ ਮੱਛੀ ਪਾਲਣਾ, ਉਹਦੇ 'ਚ ਡੇਅਰੀ ਪਾਲਣਾ, ਉਹਦੇ 'ਚ ਹੋਰ ਸਾਰੇ ਪੱਤੇ, ਉਹਦੇ ਜੰਗਲਾਤ ਵਗੈਰਾ ਸਾਰੇ ਆਉਂਦੇ ਆ। ਉਹਨਾਂ ਲਈ ਇਹਨਾਂ ਇੱਕ ਪੁਆਇੰਟ ਬਵੰਜਾ ਲੱਖ ਕਰੋੜ ਰੱਖਿਆ, ਜਿਹੜਾ ਤਕਰੀਬਨ ਤਿੰਨ ਪਰਸੈਂਟ ਬਣਦਾ। ਪਿਛਲੇ ਸਾਲ ਵੀ ਅਜਿਹਾ ਹੀ ਸੀਗਾ। ਸੋ ਇਹ ਜਿਹਾ ਰਹਿਣ ਦੇ ਨਾਲ ਜਿਹੜੀ ਖੇਤੀਬਾੜੀ ਦੀ ਗਰੋਥ ਦਰ ਆ ਉਹ ਵੱਧ ਨਹੀਂ ਰਹੀ, ਉਹ ਇੱਥੇ ਕੀ ਖਲੋਤੀ ਆ ਇੱਕ ਪੁਆਇੰਟ ਚਾਰ ਦੇ ਉੱਤੇ, ਜਦੋਂ ਕਿ ਸਾਡੇ ਦੇਸ਼ ਵਿੱਚ ਜਨਸੰਖਿਆ ਵੱਧ ਰਹੀ ਆ, ਲੋੜ ਆ ਪ੍ਰੋਡਕਸ਼ਨ ਦੀ, ਬਾਹਰ ਐਕਸਪੋਰਟ ਇੰਪੋਰਟ ਵੀ ਆ, ਉਹਦੇ ਲਈ ਘੱਟੋ ਘੱਟ ਖੇਤੀਬਾੜੀ ਦੀ ਦਰ ਬਹੁਤ ਜਲਦੀ ਚਾਰ ਪਰਸੈਂਟ ਹੋਣੀ ਚਾਹੀਦੀ। ਇਸੇ ਤਰ੍ਹਾਂ ਜਿਹੜੀ ਉਮੀਦ ਸੀ ਕਿਸਾਨਾਂ ਨੂੰ, ਬੜੇ ਚਿਰ ਦੇ ਲੜਨ ਡਏ ਆ, ਸੋ ਨੌ ਦਸੰਬਰ ਵੀਹ ਸੌ ਇੱਕੀ ਨੂੰ ਸਰਕਾਰ ਨੇ ਮੁਆਇਦਾ ਵੀ ਕੀਤਾ ਸੀ ਕਿ ਅਸੀਂ ਜਿਹੜੀ ਆ ਸਾਰੀਆਂ ਫਸਲਾਂ ਦੇ ਉੱਤੇ ਗਰੰਟੀ ਦਾ ਕਾਨੂੰਨ ਬਣਾਵਾਂਗੇ। ਉਹਦੀ ਇਸ ਬਜਟ ਵਿੱਚ ਕੋਈ ਗੱਲ ਨਹੀਂ ਹੋਈ।
ਪਰ ਕਿਤੇ ਨਾ ਕਿਤੇ ਉਮੀਦਾਂ ਰੱਖੀਆਂ ਜਾਣ ਡੀਆਂ ਸੀਗੀਆਂ ਵੀ ਨਵਾਂ ਬਜਟ ਪੇਸ਼ ਹੋਣਾ ਹੈ, ਜਿਸ ਤਰੀਕੇ ਨਾਲ ਵੱਡਾ ਸੰਘਰਸ਼ ਸੀਗਾ ਕਿਸਾਨਾਂ ਦਾ, ਤੇ ਕਿਸਾਨਾਂ ਵਾਸਤੇ ਕੋਈ ਵਧੀਆ ਪੈਕੇਜ ਆਉਣਗੇ, ਕਿਸਾਨਾਂ ਦੀ ਐਮਐਸਪੀ ਤੇ ਗੱਲ ਹੋਏਗੀ, ਕੀ ਇਸ ਬਜਟ 'ਚ ਨਹੀਂ ਹੋਈ?
ਬਿਲਕੁਲ ਨਹੀਂ ਹੋਈ ਜੀ। ਕਿਸਾਨਾਂ ਦਾ ਉਹਦੇ ਜਿਸ ਤਰ੍ਹਾਂ ਅਣਗੌਲਿਆ ਕਰ ਦਿੱਤਾ ਵਾ, ਉਹ ਐਵੇਂ ਨਾਂ ਲਈ ਜਾਂਦੇ ਜੀ ਆਉਣ ਵਾਲੇ ਸਾਲਾਂ ਵਿੱਚ ਅਸੀਂ ਜਿਹੜਾ ਵਾ ਇਹ ਬਾਇਓ ਐਗਰੀਕਲਚਰ ਬਣਾ ਦੇਣੀ ਆ, ਆਹ ਕਰ ਦੇਣਾ, ਉਹ ਕਰਦਾ, ਸਾਰੇ ਜਿਸ ਤਰ੍ਹਾਂ ਨਾ ਹਵਾਈ ਗੱਲਾਂ ਜਿਹੜੀਆਂ ਕੀਤੀਆਂ ਗਈਆਂ, ਕੋਈ ਠੋਸ ਗੱਲ ਨਹੀਂ ਕੀਤੀ ਗਈ।
ਖਾਦਾਂ ਦੇ ਉੱਤੇ ਜਿੰਨਾ ਇਸ ਵੇਲੇ ਟੈਕਸੇਸ਼ਨ ਆ, ਜਿੰਨੀਆਂ ਮਹਿੰਗੀਆਂ ਨੇ ਦਵਾਈਆਂ, ਉਹਦੇ ਉੱਤੇ ਕੋਈ ਗੱਲ ਨਹੀਂ ਹੋਈ। ਐਗਰੀਕਲਚਰ ਇੰਪਲੀਮੈਂਟ ਤੇ ਗੱਲ ਨਹੀਂ ਹੋਈ। ਉਲਟਾ ਕੀ ਹੋਇਆ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਿਸਾਨਾਂ ਨੂੰ ਵੀ ਕਹਿਣਾ ਚਾਹੁੰਦਾ, ਲੋਕਾਂ ਨੂੰ ਵੀ, ਉਲਟਾ ਜਿਹੜਾ ਇਹਦੇ ਵਿੱਚ ਬਜਟ ਜਿਹੜਾ ਸੀਤਾਰਮਨ ਨੇ ਪੇਸ਼ ਕੀਤਾ ਸੱਤਵੀਂ ਵਾਰ ਆਪਣਾ ਬੜਾ ਦਾਅਵਾ ਕਰਦੀ ਮੈਂ ਸੱਤਵੀਂ ਵਾਰਾਂ ਕਰਤਾ ਜੀ, ਉਹ ਭਾਵੇਂ ਕੱਲ੍ਹ ਨੂੰ ਅੱਠਵੀਂ ਵਾਰਾਂ ਨੌਵੀਂ ਵਾਰਾਂ ਕਰਦੇ। ਉਹਦੇ ਵਿੱਚ ਜਿਹੜਾ ਐਗਰੀਕਲਚਰ ਸੈਕਟਰ ਆ ਉਹਦੀ ਵੱਲ ਉਹਨਾਂ ਨੇ ਬਿਲਕੁਲ ਜਿਤਨਾ ਹੁੰਦਾ ਨਾ ਕੋਈ ਅੱਖਾਂ ਮੀਟ ਲੀਆਂ, ਕੋਈ ਧਿਆਨ ਨਹੀਂ ਗਾ ਦਿੱਤਾ ਇਹਨੂੰ ਬਿਲਕੁਲ। ਕੀਤਾ ਕੀ ਆ ਉਲਟਾ, ਕਾਰਪੋਰੇਟ ਸੈਕਟਰ ਦੇ ਹੱਥ ਵਿੱਚ ਖੇਤੀਬਾੜੀ ਬਣਾਉਣ ਲਈ ਜਿਹੜੀ Agriculture Produce Market Committee Act ਹੈ ਜਿਹੜਾ, ਉਹਦੇ ਤਰਮੀਮ ਕਰ ਦਿੱਤੀ ਹੈ। ਬੋਲਦਿਆਂ ਉਹਨੇ ਕਿਹਾ ਵਾ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਆ ਮੰਡੀਆਂ ਤੋਂ ਬਗੈਰ ਵੀ ਜਿੱਥੇ ਵੀ ਕਿਤੇ ਮੰਡੀ ਲਾ ਕੇ ਜਿਹੜੀ ਆ ਅਸੀਂ ਉਹ ਖਰੀਦ ਕਰਾਂਗੇ, ਖੁੱਲ੍ਹੀ ਖਰੀਦ ਹੋਊਗੀ। ਇਹਦਾ ਭਾਵ ਹੈ ਵੀ ਹੌਲੀ ਹੌਲੀ ਜਿਹੜੀ ਖੇਤੀਬਾੜੀ ਆ ਉਹ ਕਾਰਪੋਰੇਟ ਸੈਕਟਰ ਵੱਲ ਜਾਊਗੀ। ਪਰ ਮੈਂ ਕਹਿਣਾ ਚਾਹੁੰਦਾ ਵਾਂ ਵੀ ਉਹ ਉਹਨਾਂ ਨੇ ਬਣਾਇਆ ਤਾਂ ਹੈ ਕਾਨੂੰਨ, ਪਰ ਅਸੀਂ ਸਾਨੂੰ ਪਹਿਲਾਂ ਹੀ ਪਤਾ, ਅਸੀਂ ਪਹਿਲਾਂ ਇਹਦੀਆਂ ਧੱਜੀਆਂ ਉਡਾ ਰਹੇ ਹਾਂ। ਬਜਟ ਦੇ ਵਿੱਚ ਬਾਕੀ ਕੋਈ ਗੱਲ ਨਹੀਂ ਕੀਤੀ, ਇਹਨੂੰ ਚੰਗੀ ਤਰ੍ਹਾਂ ਬੋਲਿਆ, ਦੋ ਵਾਰੀ ਬੋਲੀ ਆ ਵੀ ਅਸੀਂ ਜਿਹੜਾ ਏ ਪੀ ਐਮ ਐਮ ਪੀ ਜਿਹੜਾ ਐਕਟ ਆ ਉਹਦੇ ਵਿੱਚ ਅਸੀਂ ਖੁੱਲ੍ਹੀ ਦੇ ਦਿੱਤੀ ਛੁੱਟੀ, ਜਿਹੜਾ ਵੀ ਕੋਈ ਪ੍ਰਾਈਵੇਟ ਪਲੇਅਰ ਆ ਉਹ ਇਹਨੂੰ ਖੇਤੀ ਨੂੰ ਖਰੀਦ ਸਕਦਾ। ਵੇਖੋ, ਖੇਤੀ ਇੱਕ ਐਸਾ ਵਿਸ਼ਾ ਵਾ ਸਾਡੇ ਦੇਸ਼ ਦਾ, ਦੁਨੀਆ ਦਾ ਹੀ ਆ। ਤਰਵੰਜਾ ਪਰਸੈਂਟ ਲੋਕ ਇੱਥੇ ਜਿਹੜੀ ਆ ਉਹ ਇਹਨਾਂ ਦੀ ਇੰਪਲਾਇਮੈਂਟ ਲੈ ਰਹੇ ਆ। ਨਾਲ ਦੀ ਨਾਲ ਜਿਹੜਾ ਵਾ ਇਹ ਦੇਸ਼ ਦੇ ਵਿੱਚ ਇੰਪੋਰਟ ਐਕਸਪੋਰਟ ਵਿੱਚ ਬਹੁਤ ਜ਼ਿਆਦਾ ਵੱਡਾ ਹਿੱਸਾ ਪਾਉਂਦੀ ਆ। ਪੱਚੀ ਪਰਸੈਂਟ ਤੋਂ ਵੱਧ ਜਿਹੜਾ ਵਾ ਡਿਵੈਲਪਮੈਂਟ ਦੇ ਵਿੱਚ ਸਾਡੇ ਦੇਸ਼ ਦਾ ਜਿਹੜਾ ਗਰੋਸ ਡੋਮੈਸਟਿਕ ਪ੍ਰੋਡਕਟ ਆ, ਸਾਡੇ ਦੇਸ਼ ਦੀ ਜਾਇਦਾਦ ਆ, ਉਹਦੇ 'ਚ ਹਿੱਸਾ ਪਾਉਂਦੀ ਆ। ਮੈਂ ਅੱਜ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ ਪਰ ਘੱਟੋ ਘੱਟ ਦਸ ਪਰਸੈਂਟ ਬਜਟ ਜਿਹੜਾ ਵਾ ਉਹ ਖੇਤੀਬਾੜੀ ਨੂੰ ਅਲਾਟ ਹੋਵੇ। ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਐਗਰੋ ਇੰਡਸਟਰੀ ਲੱਗੇ, ਇੱਕ ਬੱਚਾ ਬੇਰੁਜ਼ਗਾਰ ਨਹੀਂ ਰਹਿ ਸਕਦਾ ਹਾਂਜੀ।
ਜੀ।
ਸੋ ਇਹ
ਪਰ ਜਿਸ ਤਰੀਕੇ ਤੁਸੀਂ ਬੱਚਿਆਂ ਦੀ ਗੱਲ ਕੀਤੀ ਹੈ, ਬੇਰੁਜ਼ਗਾਰੀ ਦੀ ਗੱਲ ਕੀਤੀ ਹੈ, ਪਰ ਉਹਦੇ ਵਾਸਤੇ ਵੀ ਇੱਕ ਬਜਟ ਰੱਖਿਆ ਗਿਆ ਕਿ ਦਸ ਲੱਖ ਰੁਪਏ ਦਾ ਜਿਹੜਾ ਨੌਜਵਾਨਾਂ ਨੂੰ ਲੋਨ ਮਿਲੇਗਾ, ਜਿਹੜੀ ਉਹ ਆਪਣੀ ਸਟੱਡੀ ਕਰ ਸਕਣਗੇ, ਕਿਤੇ ਨਾ ਕਿਤੇ ਵਿਦੇਸ਼ਾਂ ਜਾ ਸਕਣਗੇ, ਚੰਗੀ ਪੜ੍ਹਾਈ ਕਰ ਸਕਣਗੇ।
ਉਹ ਨਹੀਂ ਜੀ, ਉਹ ਕੀਤਾ ਕੀ ਹੈ ਇਹਨਾਂ ਨੇ ਵੀ ਅਸੀਂ ਪੰਜ ਹਜ਼ਾਰ ਰੁਪਈਆ ਮਹੀਨਾ ਜਿਹੜਾ ਇੱਕ ਕਿਸਮ ਦਾ ਜਿਹੜਾ ਵਾ ਉਹ ਸਿਖਿਆਈ ਜਿਹੜੀ ਆ ਉਹ ਪੰਜਾਂ ਸਾਲਾਂ ਵਾਸਤੇ ਅਸੀਂ ਦੇਵਾਂਗੇ। ਉਹਦੇ ਵਾਸਤੇ ਇਹਨਾਂ ਕੁਝ ਪੈਸੇ ਰੱਖੇ ਆ, ਉਹ ਐਵੇਂ ਹੀ ਆ। ਪੰਜ ਹਜ਼ਾਰ ਨਾਲ ਕਿਸੇ ਨੌਜਵਾਨ ਦਾ ਮਹੀਨਾ ਲੰਘਦਾ, ਮੈਨੂੰ ਤੁਸੀਂ ਦੱਸੋ। ਇਹ ਤਾਂ ਐਵੇਂ ਹੀ ਨਾ, ਕੋਈ ਐਸੀ ਵੈਸੀ ਗੱਲ ਨਹੀਂ। ਨੌਜਵਾਨਾਂ ਨੂੰ ਰੁਜ਼ਗਾਰ ਦੇਣ ਲਈ ਸਾਡੇ ਦੇਸ਼ ਵਿੱਚ ਦੁਨੀਆ ਦੇ ਵੇਖਣ ਲਈ ਜੜ ਭਾਰਤ ਜਿਹੜਾ ਪੈਂਹਠ ਪਰਸੈਂਟ ਨੌਜਵਾਨ, ਪੈਂਹਠ ਪਰਸੈਂਟ, ਇੱਕ ਸੌ ਚਾਲੀ ਕਰੋੜ ਤੋਂ ਹੀ ਲਾਓ ਕਿ ਨੱਬੇ ਪਚਾਨਵੇਂ ਲੱਖ ਕਰੋੜ ਜਿਹੜੇ ਆ ਨੌਜਵਾਨ ਨੇ, ਉਹਦੇ ਚੋਂ ਚਾਰ ਲੱਖ ਦੀ, ਪੰਜ ਦੀ, ਦਸ ਲੱਖ ਦੀ ਗੱਲ ਕਰਨੀ, ਇਹਦੇ ਨਾਲ ਬੇਰੁਜ਼ਗਾਰੀ ਨਹੀਂ ਹਟਦੀ। ਬੇਰੁਜ਼ਗਾਰੀ ਹਟਣੀ ਆ ਖੇਤੀਬਾੜੀ ਦੀਆਂ ਕੋਈ ਸਕੀਮਾਂ ਬਣਾਈਆਂ ਜਾਣ, ਛੋਟੀ ਦਸਤਕਾਰੀ ਨੂੰ ਬੜਾਵਾ ਦਿੱਤਾ ਜਾਵੇ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਘਰੇਲੂ ਇੰਡਸਟਰੀਆਂ ਜਿਹੜੀਆਂ ਆਉਣ ਵਾਲੇ ਸਮੇਂ 'ਚ ਵਧਾਈਆਂ ਜਾਣ, ਖੇਤੀਬਾੜੀ ਦੇ ਜਿਹੜੇ ਆ ਪ੍ਰੋਜੈਕਟ ਨਵੇਂ ਤੋਂ ਨਵੇਂ ਜਿਹੜੇ ਲਾਏ ਜਾਣ, ਇਹਦੇ ਨਾਲ ਬੇਰੁਜ਼ਗਾਰੀ ਹਟੂਗੀ। ਸਰਕਾਰ ਜਿਹੜੀ ਐਵੇਂ ਝੂਠੇ ਵਾਅਦੇ ਕਰਦੀ, ਇਹਦੇ ਨਾਲ ਨਹੀਂ ਹਟਣੀ। ਮੈਂ ਨਾਲ ਇੱਕ ਗੱਲ ਕਰਨੀ ਚਾਹੁੰਦਾ ਵੀ ਇਸ ਵੇਲੇ ਸਾਡਾ ਸੌ ਲੱਖ ਕਰੋੜ ਜਿਹੜਾ ਵਾ ਬਾਹਰਲਾ ਕਰਜ਼ਾ ਵਾ, ਵਿਦੇਸ਼ੀ ਕਰਜ਼ਾ ਜਿਹੜਾ ਦੇਣਾ ਪੈਂਦਾ ਹਰ ਸਾਲ ਵਿਆਜ। ਇੱਕ ਸੌ ਬੱਤੀ ਲੱਖ ਕਰੋੜ ਘਰੇਲੂ ਕਰਜ਼ਾ ਵਾ। ਘਰੇਲੂ ਕਰਜ਼ਾ ਕੀ ਹੁੰਦਾ ਵੀ ਸਾਡੀਆਂ ਪੈਨਸ਼ਨਾਂ ਉਹਨਾਂ ਕੋਲ ਆ, ਦੂਜਾ ਸਾਰਾ ਕੁਝ ਕੋਲ ਆ, ਆ ਪ੍ਰੋਵੀਡੈਂਟ ਫੰਡ ਉਹਨਾਂ ਕੋਲ ਹੁੰਦਾ ਵਾ, ਐਲ ਆਈ ਸੀ ਤੋਂ ਉਹਨਾਂ ਲੋਨ ਲਿਆ ਹੁੰਦਾ, ਬੈਂਕਾਂ ਤੋਂ ਲੋਨ ਲਿਆ ਹੁੰਦਾ। ਇਹ ਜੇ ਦੋਵੇਂ ਰਲਾ ਲਓ ਤੇ ਦੋ ਸੌ ਬੱਤੀ ਲੱਖ ਕਰੋੜ ਦਾ ਜਿਹੜਾ ਵਿਆਜ ਆ ਨਾ, ਉਹ ਦੇ ਕੇ ਬਾੜੀ ਡਿਵੈਲਪਮੈਂਟ ਲਈ ਪੈਸਾ ਕੋਈ ਨਹੀਂ ਰਹਿ ਜਾਂਦਾ। ਇਹ ਐਵੇਂ ਛੜੀਆਂ ਹੀ ਮਾਰਦੇ ਆ, ਕੁਛ ਨਹੀਂ ਹੋਣਾ ਇੱਕ ਸਾਲ ਦੇ ਵਿੱਚ, ਗੱਲ ਉੱਥੇ ਦੀ ਉੱਥੇ ਰਹਿ ਜਾਂਦੀ।
ਫਿਰ ਕੀ ਕਹਿਣਾ ਚਾਹੋਗੇ, ਇਸ ਬਜਟ ਦਾ ਵਿਰੋਧ ਕਰਦੇ ਹੋ ਤੁਸੀਂ?
ਬਜਟ ਹੈ ਹੀ ਲੋਕਾਂ ਦੇ ਕੋਈ ਪੱਖ ਤੇ ਗੱਲ ਹੋਵੇ ਤੇ ਅਸੀਂ ਦੱਸੀਏ। ਬਜਟ ਜਿਹੜਾ ਵਾ ਇਹ ਬਿਲਕੁਲ ਅੰਨਾ ਵੰਡੇ ਰਿਓੜੀਆਂ, ਮੁੜ ਮੁੜ ਆਪਣਿਆਂ ਨੂੰ ਇਹਨੂੰ ਪੈਕੇਜ ਦੇ ਦਿੱਤਾ ਸੀ, ਉਹ ਗੱਲ ਕਰਤੀ ਆ। ਤੁਸੀਂ ਆਂਧਰਾ ਪ੍ਰਦੇਸ਼ ਲੈ ਲਓ, ਜਦੋਂ ਕਿ ਸੂਬੇ ਦੀ ਨਵੀਂ ਰਾਜਧਾਨੀ ਬਣਦੀ ਉਹਨੂੰ ਪੈਸਾ ਦੇਣਾ ਪੈਂਦਾ। ਇਹ ਕੋਈ ਐਸਾ ਪੈਕੇਜ ਪੂਕੇਜ ਦੀ ਕੋਈ ਗੱਲ ਨਹੀਂ, ਐਵੇਂ ਗੱਲ।
ਪਰ ਤੁਹਾਡੇ ਕਹਿਣ ਦਾ ਮਤਲਬ ਵੀ ਪੰਜਾਬ ਦੇ ਹੱਕ 'ਚ ਨਹੀਂ ਹੈਗਾ ਜਿੰਨਾ ਵੀ ਇਹ ਬਜਟ ਬਣਿਆ, ਪੰਜਾਬ ਦੇ ਲਈ ਹੈ ਨਹੀਂ ਹੈ।
ਨਹੀਂ ਜੀ, ਪੰਜਾਬ ਵਾਸਤੇ ਤੇ ਉਹ ਚਾਹੁੰਦੇ ਆ ਵੀ ਪੰਜਾਬ ਜਿਹੜਾ ਵਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਤੋੜਨਾ ਚਾਹੁੰਦੇ ਆ। ਉਹਨਾਂ ਨੇ ਬਜਟ ਕਈ ਪੰਜਾਬ ਦਾ ਬਣਾਉਣਾ, ਪਾਣੀ ਪੰਜਾਬ ਦੇ ਵਾਸਤੇ ਕੋਈ ਗੱਲ ਨਹੀਂ ਕੀਤੀ, ਆ ਨਹਿਰਾਂ ਦਾ ਕੋਈ ਜਿਹੜਾ ਇਨਫਰਾਸਟ੍ਰਕਚਰ ਟੁੱਟਾ ਪੰਦਰਾਂ ਹਜ਼ਾਰ ਕਰੋੜ ਰੁਪਈਆ ਚਾਹੀਦਾ ਬਣਾਉਣ ਲਈ, ਉਹਦੀ ਕੋਈ ਗੱਲ ਨਹੀਂ ਕੀਤੀ। ਇੱਥੇ ਕੋਈ ਡਾਈਵਰਸਿਫਿਕੇਸ਼ਨ ਦੀ ਗੱਲ ਨਹੀਂ ਕੀਤੀ। ਇੱਥੇ ਕੋਈ ਜਿਹੜਾ ਪਾਣੀ ਥੱਲੇ ਸਾਡਾ ਚਲੇ ਗਿਆ, ਤੀਸਰੀ ਲੇਅਰ ਆ, ਉਹਨੂੰ ਗਾਂਹ ਵਧਾਉਣ ਲਈ ਡਾਈਵਰਸਿਫਿਕੇਸ਼ਨ ਤੋਂ ਬਾਅਦ ਉਹ ਕੋਈ ਗੱਲ ਨਹੀਂ ਕੀਤੀ ਉਹਨਾਂ ਬਜਟ ਦੇ ਵਿੱਚ। ਇਸ ਕਰਕੇ ਐਂਟੀ ਫਾਰਮਰ ਬਜਟ ਪੇਸ਼ ਹੋਇਆ ਹੈ।
ਲਗਾਤਾਰ ਅਸੀਂ ਗੱਲ ਕਰ ਰਹੇ ਸੀ ਡਾਕਟਰ ਸਤਨਾਮ ਸਿੰਘ ਜੀ ਨਾਲ, ਜਿਸ ਤਰੀਕੇ ਨਾਲ ਉਹਨਾਂ ਨੇ ਬਾਖੂਬੀ ਦੱਸਿਆ ਕਿ ਬਜਟ ਜਿਸ ਰਿਹਾ ਉਹ ਕਿਸਾਨਾਂ ਤੋਂ ਕਿਤੇ ਨਾ ਕਿਤੇ ਦੂਰ ਰੱਖਿਆ ਗਿਆ। ਬਜਟ ਦੇ ਵਿੱਚ ਕੋਈ ਪੰਜਾਬ ਦੇ ਹਿੱਤਾਂ ਦੀ ਗੱਲ ਨਹੀਂ ਕੀਤੀ ਗਈ, ਪੰਜਾਬ ਦੇ ਕਿਸਾਨਾਂ ਦੀ ਗੱਲ ਨਹੀਂ ਕੀਤੀ ਗਈ। ਜਿਸ ਤਰੀਕੇ ਨਾਲ ਮਤਰਈ ਮਾਲਾਂ ਵਾਲਾ ਸਲੂਕ ਕੀਤਾ ਗਿਆ ਤੇ ਬਜਟ ਜਿਹੜਾ ਵਾ ਕਿਤੇ ਨਾ ਕਿਤੇ ਉਹ ਬਜਟ ਤੋਂ ਨਿਰਾਸ਼ ਦਿਖ ਰਹੇ ਨੇ, ਪੰਜਾਬ ਦੇ ਹਿੱਤਾਂ ਦੀ ਗੱਲ ਕਿਤੇ ਵੀ ਨਹੀਂ ਕੀਤੀ ਗਈ। ਬਾਕੀ ਤੁਸੀਂ ਜੁੜੇ ਰਹੋ ਇਦਾਂ India News Punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।